ਸੂਟ ਦਾ ਸੈੱਟ ਕਰ ਲਓ। ਐਵੇਂ ਦੇਖੋ, ਸਾਰੇ ਕਲਰ ਸੂਟਾਂ ਦੇ ਰੰਗ ਸਹੀ ਆ ਰਹੇ ਨੇ। ਸ਼ੁਰੂ ਕਰਤੀ। ਹਾਂਜੀ, ਸਤਿ ਸ਼੍ਰੀ ਅਕਾਲ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਲੈ ਕੇ ਆਏ, ਕਿਉਂਕਿ ਸਾਡੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਰੱਖੜੀ ਨੇੜੇ ਆਉਂਦੀ ਪਈ ਹੈ, ਤੀਆਂ ਨੇੜੇ ਆਉਂਦੀਆਂ ਪਈਆਂ ਨੇ, ਕਿ ਤੁਸੀਂ ਉਹ ਵਾਲੇ ਸੂਟ ਲੈ ਕੇ ਆਓ ਕਿ ਅਸੀਂ ਤੀਆਂ ਦੇ ਵਿੱਚ ਵੇਅਰ ਕਰੀਏ ਤੇ ਸਾਡੇ ਭਰਾਵਾਂ ਤੋਂ ਗਿਫਟ ਲੈ ਸਕੀਏ, ਕਿਉਂਕਿ ਸਾਰੇ ਪ੍ਰੀ ਬੁਕਿੰਗ ਕਰਵਾ ਰਹੇ ਨੇ ਜੀ ਵੀ ਰੱਖੜੀਆਂ ਆ ਰਹੀਆਂ, ਭਰਾਵਾਂ ਤੋਂ ਲੈਣੇ ਆ ਸੋਹਣੇ ਸੋਹਣੇ ਸੂਟ। ਤਾਂ ਆਪਾਂ ਤੁਹਾਡੀ ਡਿਮਾਂਡ ਤੇ ਬਿਲਕੁਲ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਆਜੋ ਫਿਰ ਸ਼ੁਰੂ ਕਰਦੇ ਹਾਂ ਵੀਡੀਓ। ਇੱਕ ਇੱਕ ਕਰਕੇ ਸਾਰੇ ਸੂਟ ਦਿਖਾਵਾਂਗੇ, ਫੈਬਰਿਕ ਦੱਸਾਂਗੇ ਤੇ ਨਾਲ ਨਾਲ ਪ੍ਰਾਈਸ ਦੱਸਾਂਗੇ। ਤੇ ਕਰ ਲਓ ਬਈ ਆਪਣੀ ਆਪਣੀ ਪਸੰਦ ਦੇ ਸੂਟ ਬੁੱਕ। ਸਭ ਤੋਂ ਪਹਿਲਾਂ ਆਇਆ ਜੀ ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਬਹੁਤ ਸੋਹਣਾ ਕਨਸੈਪਟ ਆ। ਦੇਖੋ ਜੀ, ਬੜਾ ਹੀ ਪਿਆਰਾ ਕਲਰ ਹੈ ਤੇ ਬਹੁਤ ਸੋਹਣਾ ਕਨਸੈਪਟ ਹੈ, ਟ੍ਰੈਂਡਿੰਗ ਡਿਜ਼ਾਈਨ ਹੈ, ਲੈ ਸਕਦੇ ਹੋ। ਕਲਰ ਵੀ ਬਹੁਤ ਪਿਆਰਾ ਜਿਹਾ ਜੀ। ਇਹ ਆ ਜਾਊਗਾ ਨੈਕ ਲਾਈਨ ਦਾ ਬੜਾ ਸੋਹਣਾ ਪੈਚ ਵਰਕ ਤੇ ਇਹ ਆਊਗਾ ਪੱਲੇ ਦੇ ਉੱਪਰ। ਕਲਰ ਹੈਗਾ ਜੀ ਬਿਲਕੁਲ ਲਾਈਟ ਜਿਹਾ ਫਿਰੋਜ਼ੀ ਕਲਰ, ਪਲੇਨ ਨਾਲ ਬਾਟਮ ਆਊਗੀ ਤੇ ਦੁਪੱਟਾ ਆਊਗਾ ਜੀ ਔਰਗੈਂਜ਼ਾ। ਦੁਪੱਟੇ ਦੇ ਉੱਪਰ ਵੀ ਸੇਮ ਪੈਚ ਵਰਕ ਆਊਗਾ ਐਂਡ ਫੋਰ ਸਾਈਡ ਲੈਸ ਦਾ ਕੰਮ ਆਊਗਾ। ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਨਾਲ ਪੈਚ ਵਰਕ ਆਊਗਾ ਜੀ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ, ਪਹਿਲਾ ਲਾਈਟ ਫਿਰੋਜ਼ੀ ਤੇ ਦੂਸਰਾ ਕਲਰ ਇਹਦੇ ਵਿੱਚ ਮਿਲੂਗਾ ਜੀ ਮਾਊਸ ਕਲਰ। ਦੋਨੋਂ ਕਲਰ ਸੋਹਣੇ ਨੇ, ਦੋਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ, ਦੋਨੋਂ ਕਲਰ ਸੋਹਣੇ ਆ ਜੀ। ਮਾਊਸ ਕਲਰ ਵੀ ਬਹੁਤ ਪਿਆਰਾ ਲੱਗ ਰਿਹਾ ਦੇਖੋ। ਜਿਸ ਤਰ੍ਹਾਂ ਇਹਦੇ ਵਿੱਚ ਪੈਚ ਵਰਕ ਸੀ, ਇਹਦੇ ਉੱਪਰ ਪੈਚ ਵਰਕ ਨਹੀਂ ਹੈਗਾ, ਡਿਜ਼ਾਈਨ ਸੇਮ ਹੈ। ਇਹਦੇ ਵਿੱਚ ਪੈਚ ਦੀ ਜਗ੍ਹਾ ਤੇ ਸਾਰਾ ਆਰੀ ਦਾ ਕੰਮ ਹੈ ਜੀ, ਬਹੁਤ ਸੋਹਣਾ ਕੰਮ ਹੈ, ਦੇਖ ਸਕਦੇ ਹੋ। ਮਾਊਸ ਕਲਰ ਦੇ ਵਿੱਚ ਲੁੱਕ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ। ਪਲੇਨ ਸਿਲਕ, ਪਿਓਰ ਸਿਲਕ ਦੀ ਬਾਟਮ ਆਊਗੀ, ਨਾਲ ਔਰਗੈਂਜ਼ਾ ਸ਼ਰਟ ਹੈ ਤੇ ਨਾਲ ਔਰਗੈਂਜ਼ਾ ਦਾ ਹੀ ਬੜਾ ਸੋਹਣਾ ਦੁਪੱਟਾ। ਦੇਖੋ ਜੀ, ਸਾਰੇ ਦੇ ਦੁਪੱਟੇ ਦੇ ਉੱਪਰ ਬਹੁਤ ਹੀ ਪਿਆਰਾ ਵਰਕ, ਨਾਲ four side lace. Mouse and black the combination ਹੀ ਬਹੁਤ ਪਿਆਰਾ ਲੱਗ ਰਿਹਾ। ਤੇ ਇਹ ਵਾਲੇ ਸੂਟ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਪੀਸ ਮਿਲ ਰਹੇ ਨੇ। ਵੈਸੇ ਇਹਦੇ ਪ੍ਰਾਈਸ ਦੀ ਗੱਲ ਕਰੀਏ 3500 ਪਲੱਸ ਹੈ ਇਹ ਪੀਸ, ਤੇ ਆਪਣੇ ਕੋਲੋਂ ਤੁਸੀਂ ਲੈ ਸਕਦੇ ਹੋ ਸਿਰਫ ਔਰ ਸਿਰਫ 2595, only 2595 with heavy embroidery dupatta, only 2595 ਜੀ। aari work ਦੇ ਪੀਸ ਨੇ।
ਹਾਂਜੀ, ਤੇ ਉਸ ਤੋਂ ਬਾਅਦ ਸਭ ਤੋਂ ਵੱਧ ਜੋ ਅੱਜ ਕੱਲ੍ਹ ਚੱਲ ਰਹੇ ਨੇ ਜੀ ਆਪਣਾ ਬਰਬਰੀ ਦੇ ਸੂਟ। ਬਰਬਰੀ ਦੇ ਸੂਟ ਆਪਾਂ ਬਿਲਕੁਲ ਅਲੱਗ ਕਨਸੈਪਟ ਦੇ ਵਿੱਚ ਲੈ ਕੇ ਆਏ ਹਾਂ। ਇਹ ਆਉਣਗੇ ਜੀ ਬਰਬਰੀ ਦੇ ਸੂਟ, ਪਿਓਰ ਬਰਬਰੀ ਹੋਊਗੀ ਤੇ ਨਾਲ ਹੋਊਗਾ ਸਾਰਾ ਹੈਂਡ ਵਰਕ ਦਾ ਕੰਮ। ਕਲਰ ਚਾਰਟ ਇੰਨਾ ਸੋਹਣਾ ਆਇਆ ਸਾਰੇ ਇੰਗਲਿਸ਼ ਚਾਰਟ ਦੇ ਵਿੱਚ। ਦੇਖੋ ਜੀ, ਡਿਜ਼ਾਈਨ ਵੇਖੋ, ਲੈਮਨ ਕਲਰ ਦੇ ਵਿੱਚ ਸਾਰਾ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਗਿਆ। ਸਭ ਤੋਂ ਪਹਿਲਾਂ ਘੇਰਾ ਵੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਤੇ ਨਾਲ ਸਾਰੇ ਦਾ ਸਾਰਾ ਹੈਂਡ ਵਰਕ ਹੈ। ਨੈਕ ਲਾਈਨ ਵੀ ਸਾਰਾ ਹੈਂਡ ਵਰਕ ਹੈ ਜੀ, ਬਹੁਤ ਸੋਹਣਾ ਸਟਾਈਲਿਸ਼ ਜਿਹਾ ਪੀਸ ਹੈ। ਨਾਲ ਪਲੇਨ ਬਾਟਮ ਔਰ ਦੁਪੱਟਾ ਵੇਖੋ, ਪਿਓਰ ਬਰਬਰੀ ਦਾ 2.5 ਮੀਟਰ ਦਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਆਊਗਾ। ਸੇਮ ਡਿਜ਼ਾਈਨ ਸਲੀਵਸ ਦਾ ਆਊਗਾ ਐਂਡ ਬੈਕ ਦਾ ਵੀ ਆਊਗਾ। ਦੇਖੋ ਜੀ, ਪਿਓਰ ਬਰਬਰੀ 2.5 ਮੀਟਰ ਦਾ, ਨਾਲ ਤੁਹਾਨੂੰ ਬਹੁਤ ਸੋਹਣਾ ਦੁਪੱਟਾ ਮਿਲੂਗਾ। ਦੇਖੋ, ਹੁਣ ਤੁਸੀਂ ਇਹਦਾ ਕਲਰ ਚਾਰਟ ਵੇਖੋ, ਸਾਰੇ ਦਾ ਸਾਰਾ ਜਿਹੜਾ ਕਲਰ ਚਾਰਟ ਹੈ ਬਹੁਤ ਸੋਹਣਾ ਆਇਆ। ਪਹਿਲਾਂ ਲੈਮਨ ਕਲਰ ਤੁਹਾਨੂੰ ਦਿਖਾ ਦਿੱਤਾ। ਤੇ ਇਹ ਜਿਹੜਾ ਬਰਬਰੀ ਦਾ ਹੈਂਡ ਵਰਕ ਦੇ ਵਿੱਚ ਕਲੈਕਸ਼ਨ ਹੈ ਜੀ, ਇਹ ਤੁਸੀਂ ਕਿਤੋਂ ਵੀ ਪਤਾ ਕਰ ਸਕਦੇ ਹੋ, ਤੁਹਾਨੂੰ 4500 ਪਲੱਸ, 4500 ਪਲੱਸ ਮਿਲਦਾ ਇਹ ਸਟੱਫ ਜਿਹੜਾ ਹੈਗਾ ਹੈਂਡ ਵਰਕ ਦੇ ਵਿੱਚ। ਤੇ ਆਪਣੇ ਪ੍ਰਾਈਸ ਤੁਹਾਨੂੰ ਦੱਸਾਂਗੇ ਆਪਾਂ। ਦੇਖੋ, ਦੂਸਰਾ ਆ ਜਾਊਗਾ ਜੀ ਪਿੰਕ ਕਲਰ ਦੇ ਵਿੱਚ, ਜਾਮਣੀ ਪਿੰਕ ਜਿਹਾ ਕਲਰ ਆ ਜਾਊਗਾ ਜੀ। ਦੁਪੱਟਾ ਵੇਖੋ, 2.5 ਮੀਟਰ, 1.5 ਗਜ਼ ਪਨਾ, ਪਿਓਰ ਬਰਬਰੀ ਦਾ ਦੁਪੱਟਾ, ਡਿਜੀਟਲ ਪ੍ਰਿੰਟ। ਪਿੰਕ ਕਲਰ ਆ ਗਿਆ ਦੂਸਰਾ। ਤੀਸਰਾ ਕਲਰ ਆਊਗਾ ਜੀ ਇਹਦੇ ਵਿੱਚ ਬਿਲਕੁਲ ਹੀ ਲਾਈਟ ਗ੍ਰੀਨ, ਗ੍ਰੇ ਗ੍ਰੀਨ ਜਿਹਾ ਕਲਰ ਆ ਜਾਊਗਾ। ਆਈਸਕ੍ਰੀਮ ਚਾਰਟ ਦੇ ਸਾਰੇ ਕਲਰ ਨੇਗੇ। ਇਹ ਵੀ ਕਲਰ ਬਹੁਤ ਸੋਹਣਾ ਹੈ, ਤੁਸੀਂ ਆਪਣੀ ਚੋਇਸ ਦਾ ਲੈਣਾ, ਬਟ ਕਲਰ ਜਿਹੜੇ ਹੈਗੇ ਨੇ, ਚਾਰੋਂ ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇਗੇ। ਹਰ ਇੱਕ ਏਜ ਦੇ ਲਈ ਬਿਲਕੁਲ ਪਰਫੈਕਟ ਕਲਰ ਨੇ। ਤੇ ਇਹ ਵਾਲੀ ਕਲੈਕਸ਼ਨ ਦੁਬਾਰਾ ਤੁਹਾਨੂੰ ਰਿਪੀਟ ਹੋਊਗੀ ਜਾਂ ਨਹੀਂ ਹੈਂਡ ਵਰਕ ਦੇ ਨਾਲ, ਤੇ ਜੇ ਹੋਊਗੀ ਵੀ ਰਿਪੀਟ ਤਾਂ ਕਿਸ ਪ੍ਰਾਈਸ ਦੇ ਵਿੱਚ ਹੋਊਗੀ, ਇਹ ਸਾਨੂੰ ਵੀ ਨਹੀਂ ਪਤਾ। ਤੇ ਇਹ ਸਿਰਫ ਅੱਜ ਦੀ ਵੀਡੀਓ ਦਾ ਰਹੂਗਾ ਜਿਹੜਾ ਪ੍ਰਾਈਸ ਰਹੂਗਾ ਜੀ। ਦੇਖੋ ਦੁਪੱਟਾ, ਸਭ ਤੋਂ ਪਹਿਲਾਂ ਤਾਂ ਇੰਨਾ ਖੁੱਲ੍ਹਾ ਡੁੱਲਾ ਦੁਪੱਟਾ ਨਹੀਂ ਆਉਂਦਾ ਕਦੇ ਵੀ। ਇਹ 2.5 ਮੀਟਰ ਦਾ ਪੂਰਾ 1.5 ਗਜ਼ ਪਨੇ ਦਾ ਦੁਪੱਟਾ ਤੁਹਾਨੂੰ ਇਹਦੇ ਨਾਲ ਮਿਲੂਗਾ। ਬਿਲਕੁਲ ਸਿਰ ਤੇ ਰਹਿਣ ਵਾਲਾ ਦੁਪੱਟਾ ਜੀ, ਪਿਓਰ ਬਰਬਰੀ ਦਾ। ਚੌਥਾ ਕਲਰ ਆਊਗਾ ਇਹਦੇ ਵਿੱਚ ਗੋਲਡਨ ਕਲਰ। ਇਹ ਪੀਚ ਨਹੀਂ ਹੈਗਾ ਜੀ, ਗੋਲਡਨ ਕਲਰ ਹੈ, ਗੋਲਡਨ ਪੀਚ। ਦੇਖੋ, ਬਹੁਤ ਜ਼ਿਆਦਾ ਸੋਹਣਾ ਕਨਸੈਪਟ ਹੈ। ਟ੍ਰੈਂਡ ਦੇ ਨਾਲ ਚੱਲਣਾ ਚਾਹੁੰਦੇ ਹੋ ਤਾਂ ਇਸ ਤੋਂ ਵਧੀਆ ਕੁਝ ਵੀ ਨਹੀਂ।
ਦੇਖੋ ਜੀ। ਹਾਂਜੀ, ਹੁਣ ਤੁਹਾਨੂੰ ਆਪਾਂ ਪ੍ਰਾਈਸ ਦੱਸਦੇ ਹਾਂ ਇਹ ਪਿਓਰ ਬਰਬਰੀ ਦੇ ਸੂਟਾਂ ਦਾ। ਇਹ ਜਿਹੜੇ ਸੂਟ ਨੇ, ਕੋਈ ਤੁਹਾਨੂੰ ਆਪਣੇ ਬੁਟੀਕ ਤੋਂ 4500 ਦਾ ਨਹੀਂ ਮਿਲੂਗਾ, ਕਿਉਂਕਿ ਸਾਰਾ ਹੈਂਡ ਵਰਕ ਦੇ ਵਿੱਚ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਪ੍ਰੋਵਾਈਡ ਕਰਵਾ ਰਹੇ ਹਾਂ ਆਪਾਂ, ਸਿਰਫ ਔਰ ਸਿਰਫ 2995। ਸਿਰਫ 2995 ਦੇ ਵਿੱਚ ਪਿਓਰ ਬਰਬਰੀ ਦੇ ਹੈਂਡ ਵਰਕ ਵਾਲੇ ਪੀਸ ਮਿਲ ਰਹੇ ਨੇ ਜੀ। ਲੈ ਸਕਦੇ ਹੋ, ਚਾਰੋਂ ਕਲਰ ਤੁਹਾਡੇ ਸਾਹਮਣੇ ਨੇ। ਜਲਦੀ ਬੁੱਕ ਕਰਨਾ ਕਿਉਂਕਿ ਸਟਾਕ ਬਹੁਤ ਜਲਦੀ ਕਲੀਅਰ ਹੋਊਗਾ। 2995 only, pure Burberry with hand work. ਦੇਖੋ, ਚਾਰੋਂ ਦੇ ਚਾਰੋਂ ਕਲਰ ਬਹੁਤ ਸੋਹਣੇ ਆ। ਹਾਂਜੀ, ਅਗਲੀ ਜੋ ਕਲੈਕਸ਼ਨ ਦੇਖਣ ਜਾ ਰਹੇ ਹਾਂ, ਇਹ ਵੀ ਬਿਲਕੁਲ ਸੁਪਰ ਰਹਿਣ ਵਾਲੀ ਹੈ। ਦੇਖੋ, ਇਹਦੇ ਵਿੱਚ ਆਏ ਨੇ ਆਪਣੇ ਕੋਲ ਦੋ ਕਲਰ। ਡਿਜ਼ਾਈਨ ਵੇਖੋ ਤੁਸੀਂ ਕਿੰਨਾ ਸੋਹਣਾ, ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ। ਦੇਖੋ ਜੀ, ਇਹ ਸਾਰੇ ਦਾ ਸਾਰਾ ਬਹੁਤ ਸੋਹਣਾ ਪਫ ਦਾ ਕੰਮ ਹੈ। ਨੈਕ ਲਾਈਨ ਦੇਖ ਸਕਦੇ ਹੋ, ਵੀ ਨੈਕ ਲਾਈਨ ਦਾ ਵਰਕ ਹੋਇਆ। ਪੂਰੀ ਜੋ ਤੁਹਾਡੀ ਸ਼ਰਟ ਹੈ ਹੈਵੀ ਆਊਗੀ, ਸਾਰੀ ਸ਼ਰਟ ਦਾ ਕੰਮ ਹੈ ਜੀ। ਦੇਖੋ, ਇਸ ਤਰ੍ਹਾਂ ਦਾ ਸਟਾਈਲ ਬਣਨਾ। ਇਹ ਬਾਟਮ ਆ ਜੂਗੀ ਜੀ, ਬਾਟਮ ਦੇ ਉੱਪਰ ਵੀ ਵਰਕ ਆਊਗਾ। ਇਹ ਬਾਟਮ ਵਰਕ ਆ ਜੂਗਾ ਜੀ ਪੌਂਚੇ ਦਾ। ਤੇ ਦੁਪੱਟਾ ਦਿਖਾਉਂਦੇ ਹਾਂ, ਦੁਪੱਟਾ ਵੀ ਵਰਕ ਆਊਗਾ, ਫੁੱਲ ਪਿਓਰ ਦੁਪੱਟਾ ਆਊਗਾ ਨਾਲ। ਫੁੱਲ ਪਿਓਰ ਹੈਵੀ ਐਮਬ੍ਰੋਇਡਰੀ ਨਾਲ ਦੁਪੱਟਾ ਆਊਗਾ, ਫੋਰ ਸਾਈਡ ਲੈਸ। ਕਲਰ ਬਹੁਤ ਸੋਹਣਾ ਇਸ ਦਾ, ਬਹੁਤ ਪਿਆਰਾ ਕਲਰ ਹੈ, ਨਿਊ ਜਿਹੀ ਸ਼ੇਡ ਹੈ। ਦੇਖੋ, ਇਸ ਤਰ੍ਹਾਂ ਬਹੁਤ ਸੋਹਣਾ ਵਰਕ ਆਊਗਾ ਨਾਲ, ਫੋਰ ਸਾਈਡ ਲੈਸ ਵੀ ਆਊਗੀ। ਸੂਟ ਦੇਖਿਓ ਵੇਅਰ ਕੀਤਾ ਕਿੰਨਾ ਸੋਹਣਾ ਲੱਗਣਾ, ਬਿਲਕੁਲ ਅਲੱਗ ਕਨਸੈਪਟ। ਪਹਿਲਾ ਕਲਰ ਇਹ ਆ ਗਿਆ ਜੀ, ਦੂਸਰਾ ਕਲਰ ਵੀ ਦਿਖਾਉਣੇ ਆ ਤੁਹਾਨੂੰ। ਦੂਸਰਾ ਆ ਜਾਊਗਾ ਪੀਚ, ਉਹ ਵੀ ਬਹੁਤ ਸੋਹਣਾ ਪਿੰਕਿਸ਼ ਜਿਹਾ ਪੀਚ ਕਲਰ ਆਊਗਾ। ਉਹ ਨਹੀਂ ਹੈਗਾ ਔਰੇਂਜ ਪੀਚ ਨਹੀਂ ਹੈਗਾ, ਪਿੰਕਿਸ਼ ਪੀਚ, ਬਹੁਤ ਸੋਹਣਾ ਕਲਰ ਆਊਗਾ। ਦੇਖੋ ਜੀ, ਐਂਟੀਕ ਜਿਹੇ ਪੀਸ ਆ ਜਾਂਦੇ ਨੇ ਜਿਹਦੇ ਵਿੱਚ ਇਹ ਇਦਾਂ ਦਾ ਕੰਬੀਨੇਸ਼ਨ ਹੁੰਦਾ ਬਲੈਕ ਵਗੈਰਾ ਦਾ। ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ, ਬਹੁਤ ਹੀ ਘੱਟ ਪ੍ਰਾਈਸ, ਸਿਰਫ ਔਰ ਸਿਰਫ 2195 ਦੇ ਵਿੱਚ ਬਹੁਤ ਸੋਹਣੇ ਪੀਸ ਮਿਲ ਰਹੇ ਨੇ, ਲੈ ਸਕਦੇ ਹੋ ਪਿਓਰ ਦੇ ਵਿੱਚ ਸਿਰਫ 2195। ਬਾਟਮ ਵੀ ਵਰਕ ਹੈਵੀ, ਸ਼ਰਟ ਦਾ ਵਰਕ ਆ ਜਾਊਗਾ ਤੇ ਦੁਪੱਟਾ ਵੀ ਵਰਕ। ਠੀਕ ਹੈ ਜੀ, ਸਿਰਫ 2195, ਦੋ ਪੀਸ ਨੇ। ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਹ ਵਾਲਾ ਬੁੱਕ ਕਰ ਸਕਦੇ ਹੋ। ਦੋਨੋਂ ਕਲਰਾਂ ਦੇ ਵਿੱਚੋਂ ਚੂਜ਼ ਕਰ ਸਕਦੇ ਹੋ ਕਿਹੜਾ ਲਾਈਕ ਕਰਦੇ ਹੋ। ਦੋਨੋਂ ਸੋਹਣੇ ਨੇ, ਗੋਲਡਨ ਐਂਡ ਪਿੰਕਿਸ਼ ਪੀਚ, ਦੋਨੋਂ ਸਰਦਾਰਨੀਆਂ ਵਾਲੇ ਕਲਰ ਨੇ। ਇਸ ਤੋਂ ਬਾਅਦ ਆਪਾਂ ਜੀ ਤੀਆਂ ਨੂੰ ਮੁੱਖ ਰੱਖਦੇ ਲੈ ਆਏ ਆ ਤੁਹਾਡੇ ਲਈ ਬਹੁਤ ਹੀ ਸੋਹਣੀਆਂ ਫੁਲਕਾਰੀਆਂ ਵੀ। ਚਾਰ ਡਿਜ਼ਾਈਨ ਆਉਣਗੇ, ਚਾਰੋਂ ਸੋਹਣੇ ਨੇ। ਹੈਵੀ ਲੁੱਕ ਦੀਆਂ ਫੁਲਕਾਰੀਆਂ ਆਉਣਗੀਆਂ, ਕੌਡੀਆਂ ਵਾਲਾ ਵਰਕ ਆਊਗਾ, ਕਿਉਂਕਿ ਇਸ ਵਾਰ ਕੌਡੀਆਂ ਵਾਲੇ ਵਰਕ ਦਾ ਬਹੁਤ ਟ੍ਰੈਂਡ ਆ ਰਿਹਾ।
ਤੇ ਪ੍ਰਾਈਸ ਵੀ ਬਹੁਤ ਘੱਟ ਨੇ ਇਹਨਾਂ ਫੁਲਕਾਰੀਆਂ ਦੇ, ਕਿਉਂਕਿ ਆਪਾਂ ਸਟਾਰਟਿੰਗ ਦੇ ਵਿੱਚ ਹੀ ਅਜੇ ਲੈ ਕੇ ਆਏ ਹਾਂ, ਤਾਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਮਿਲਣਗੀਆਂ। ਜਿਵੇਂ ਜਿਵੇਂ ਤੀਆਂ ਦਾ ਤਿਉਹਾਰ ਨੇੜੇ ਆਊਗਾ, ਪ੍ਰਾਈਸ ਹੈ ਜਿਹੜਾ ਅਪ ਹੁੰਦਾ ਜਾਊਗਾ। ਦੇਖੋ ਜੀ, ਇਹ ਆਊਗਾ ਰਾਣੀ ਸ਼ੇਡ ਦੇ ਵਿੱਚ। ਰਾਣੀ ਸ਼ੇਡ ਦੇ ਵਿੱਚ ਫੁਲਕਾਰੀਆਂ ਨੇ ਜੀ। ਆਪਣੇ ਲਈ ਲੈਣਾ ਚਾਹੁੰਦੇ ਹੋ, ਆਪਣੀਆਂ ਨੂੰਹਾਂ ਧੀਆਂ ਲਈ ਲੈਣਾ ਚਾਹੁੰਦੇ ਹੋ, ਤਾਂ ਬਹੁਤ ਹੈਵੀ ਕੰਮ ਹੈ। ਕੌਡੀਆਂ ਵਾਲੀਆਂ ਫੁਲਕਾਰੀਆਂ, ਮਿਰਰ ਦਾ ਕੰਮ ਹੈ, ਸਟੋਨ ਦਾ ਕੰਮ ਹੈ, ਬਹੁਤ ਸੋਹਣਾ ਕੰਮ ਹੈ, ਪੂਰੀਆਂ ਹੈਵੀ। ਇਹ ਆਊਗਾ ਜੀ ਰਾਣੀ ਸ਼ੇਡ ਦੇ ਵਿੱਚ। ਹੁਣ ਤੁਸੀਂ ਸ਼ੇਡ ਦੇਖਦੇ ਜਾਓ, ਰੈੱਡ ਕਲਰ, ਹੌਟ ਰੈੱਡ ਦੇ ਵਿੱਚ, ਕਿਉਂਕਿ ਫੁਲਕਾਰੀਆਂ ਦੇ ਵਿੱਚ ਮੈਨੂੰ ਇਹ ਦੋਨੋਂ ਸ਼ੇਡ ਬਹੁਤ ਸੋਹਣੇ ਲੱਗਦੇ ਨੇ, ਰਾਣੀ ਐਂਡ ਰੈੱਡ। ਦੇਖੋ ਜੀ, ਤੀਸਰਾ ਕਲਰ ਫਿਰ ਰਾਣੀ ਦੇ ਵਿੱਚ ਡਿਜ਼ਾਈਨਿੰਗ ਅਲੱਗ ਆਊਗੀ, ਇਹ ਡਿਜ਼ਾਈਨਿੰਗ ਹੋਰ ਹੈ ਜੀ। ਦੇਖੋ, ਪੂਰਾ ਹੈਵੀ ਕੰਮ ਹੈ। ਚਨੂਨ ਦੇ ਉੱਪਰ ਰੇੜੀ ਹੋਈਆਂ ਨੇ ਫੁਲਕਾਰੀਆਂ। ਤੇ ਚੌਥਾ ਕਲਰ ਆ ਗਿਆ ਜੀ ਮਹਿਰੂਨ ਦੇ ਉੱਪਰ, ਇਹ ਹੈਗਾ ਮਹਿਰੂਨ ਕਲਰ। ਇਹ ਵੀ ਡਿਜ਼ਾਈਨ ਬਹੁਤ ਸੋਹਣਾ। ਚਾਰੋਂ ਡਿਜ਼ਾਈਨ ਤੁਹਾਨੂੰ ਦਿਖਾਏ ਨੇ, ਚਾਰੋਂ ਹੈਵੀ ਨੇ, ਬਹੁਤ ਸੋਹਣਾ ਕਲਰਫੁੱਲ ਕੌਡੀਆਂ ਦਾ ਕੰਮ ਆ, ਬਿਲਕੁਲ ਟ੍ਰੈਂਡ ਦੇ ਵਿੱਚ ਨੇ ਨਵੇਂ, ਕਿਉਂਕਿ ਸਾਰੇ ਨਵੇਂ ਡਿਜ਼ਾਈਨ ਆਏ ਨੇ। ਤੇ ਹੁਣ ਤੁਸੀਂ ਪ੍ਰਾਈਸ ਵੇਖਿਓ ਕਿ ਇਹਨਾਂ ਦੇ ਪ੍ਰਾਈਸ ਕਿੰਨੇ ਘੱਟ ਨੇ। ਸਿਰਫ 995 ਦਾ ਪੀਸ ਪਊਗਾ ਜੀ ਤੁਹਾਨੂੰ, ਕਿਉਂਕਿ ਅੱਗੇ ਅੱਗੇ ਜਿਵੇਂ ਜਿਵੇਂ ਤੀਆਂ ਨੇੜੇ ਆਉਣਗੀਆਂ ਪ੍ਰਾਈਸ ਵਧੂਗਾ। ਲੈ ਸਕਦੇ ਹੋ ਸਿਰਫ 995 ਜਿਹੜੀ ਵੀ ਫੁਲਕਾਰੀ ਇਹਨਾਂ ਚਾਰਾਂ ਦੇ ਵਿੱਚੋਂ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਪ੍ਰੋਪਰ ਭੇਜ ਕੇ ਮੰਗਵਾ ਸਕਦੇ ਹੋ। ਓਕੇ ਜੀ, ਇਹ ਸੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਸਪੈਸ਼ਲ ਤੁਹਾਡੇ ਲਈ ਤੀਆਂ ਰੱਖੜੀਆਂ ਦੇ ਲਈ ਸੋਹਣੇ ਸੋਹਣੇ ਸੂਟ ਤੇ ਫੁਲਕਾਰੀਆਂ ਲੈ ਕੇ ਆਏ ਸੀ। ਉਮੀਦ ਹੈ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਕੱਲ ਫਿਰ ਮਿਲਦੇ ਹਾਂ ਹੋਰ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸੀ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।